ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਹੈ। ਬਠਿੰਡੇ ਤੋਂ ਸੰਗਰੂਰ ਬਰਨਾਲਾ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ, ਜਿੱਥੇ ਵੀਡੀਓ ਬਣਾ ਰਹੇ ਹਾਂ। ਦੋਸਤੋ, ਬਾਈ ਹੀਫਰ ਵਹਿੜਾਂ ਜਿਹੜੀਆਂ ਉਹ ਲੈ ਕੇ ਆਉਂਦਾ ਵਿਕਰੀ ਵਾਲੀਆਂ, ਤੇ ਨਗ ਇੱਥੇ ਟੌਪ ਦੇ ਹੀ ਹੁੰਦੇ ਆ। ਅੱਜ ਟੋਟਲ ਨਗ ਜਿਹੜੇ ਤੁਹਾਨੂੰ ਦਿਖਾਊਂਗਾ ਉਹ ਨੌ ਦਿਖਾਉਣੇ ਆ, ਜਿਹਦੇ ਚੋਂ ਸੱਤ ਵਹਿੜਾਂ ਗੱਭਣ, ਤੇ ਗੱਭਣਾਂ ਵੀ ਇਸ ਹਿਸਾਬ ਦੀਆਂ ਵੀ ਜਿਹੜਾ ਵੀਰ ਫਾਰਮ ਦਾ ਕੰਮ ਸ਼ੁਰੂ ਕਰਨਾ ਚਾਹੁੰਦਾ ਹੈ ਤਾਂ ਉਹਦੇ ਵਾਸਤੇ ਇੱਕ ਟੌਪ ਦੀ ਬਰੀਡ ਹੀ ਤੁਸੀਂ ਪਹਿਲੇ ਚਾਰ ਨੰਬਰਾਂ ਦੇ ਉੱਤੇ ਦੇਖੋਗੇ, ਬਹੁਤ ਸੋਹਣੀਆਂ ਵਹਿੜਾਂ। ਇਹਦੋਂ ਅੱਗੇ ਤਿੰਨ ਹੋਰ ਵਹਿੜਾਂ ਜਿਹੜੀਆਂ ਗੱਭਣ ਚੈੱਕ ਪਾਸ ਹੈ। ਸੋ ਲਾਸਟ ਤੱਕ ਵੀਡੀਓ ਦੇਖਿਓ। ਇਹ ਤੋਂ ਇਲਾਵਾ ਜਰਸੀ ਨਸਲ ਦਾ ਜੇ ਕਿਸੇ ਵੀਰ ਨੂੰ ਸ਼ੌਂਕ ਹੈ ਤਾਂ ਬਹੁਤ ਸੋਹਣੀਆਂ ਵੱਛੀਆਂ ਦਿਖਾਉਣੀਆਂ। ਸੋਹਣੀਆਂ ਇਸ ਕਰਕੇ ਵੀ ਇਹਨਾਂ ਦੇ ਸਟਰਕਚਰ ਨੂੰ ਦੇਖਿਓ ਕਿੰਨਾ ਕੁ ਖੁੱਲ੍ਹਾ ਡੁੱਲਾ ਹੈ। ਤਾਂ ਛੋਟੇ ਬੱਚੇ ਹਜੇ, ਹੀਫਰ ਹੈ, ਪਰ ਬਣਤਰ ਹੁਣੇ ਹੀ ਦੱਸਦੀ ਹੈ ਵੀ ਆਉਣ ਵਾਲੇ ਟਾਈਮ 'ਚ ਚੰਗੀਆਂ ਜਰਸੀ ਤਿਆਰ ਹੋਣੀਆਂ। ਉੱਤੋਂ ਢਾਂਚਿਆਂ ਦੀ ਚੌੜਾਈ ਜਿਹੜੀ ਉਹ ਤੁਸੀਂ ਹੁਣ ਵੀਡੀਓ 'ਚ ਜੱਜਮੈਂਟ ਕਰਿਓ। ਤੁਹਾਨੂੰ ਦੋ ਨਾਲ ਜਰਸੀ ਹੀਫਰ ਵੀ ਦਿਖਾਊਂਗਾ। ਸੋ ਆਓ ਮਿਲੀਏ ਬਾਈ ਨਿਰਮਲ ਨੂੰ ਤੇ ਕਰਦੇ ਹਾਂ ਗੱਲਾਂ ਬਾਤਾਂ ਦੋਸਤੋ ਇਹਨਾਂ ਵਹਿੜਾਂ ਸੰਬੰਧੀ। ਗੱਭਣਾਂ ਨੂੰ ਇੱਥੇ ਚੈੱਕ ਕਰਾ ਕੇ ਲੈ ਜਾਓ। ਜਿਹੜੀ ਵੀ ਵੱਛੀ ਖਰੀਦਣੀ ਚਾਹੁੰਦੇ ਹੋ, ਉਹਦੇ ਕੋਈ ਸੈਂਪਲ ਲੈਣ ਦੀ ਲੋੜ ਆ, ਟੈਸਟ ਕਰਾਉਣ ਦੀ ਲੋੜ ਹੈ ਤਾਂ ਤੁਸੀਂ ਕਰਵਾ ਸਕਦੇ ਹੋ। ਸਾਡੇ ਵੱਲੋਂ ਤੁਹਾਨੂੰ ਖੁੱਲ੍ਹੀ ਛੋਟ ਹੈ। ਬਾਅਦ ਚ ਲਾਂਭਾ ਨਾ ਕਿਸੇ ਵੀ ਭਰਾ ਵੱਲੋਂ ਕਿਸੇ ਕਿਸਮ ਦਾ ਆਵੇ। ਸ਼ੁਰੂਆਤ ਕਰਦੇ ਹਾਂ ਗੱਭਣ ਵਹਿੜਾਂ ਤੋਂ, ਜਰਸੀ ਲਾਸਟ ਉੱਤੇ। ਨਿਰਮਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ ਸੱਤ ਗੱਭਣ ਲਿਆਂਦੀਆਂ?
ਹਾਂਜੀ, ਗੱਭਣਾਂ ਇਹ ਤਿੰਨ ਇੱਕ ਫਾਰਮ ਚੋਂ ਲਈਆਂ ਜੀ, ਤੇ ਜਿਹੜੇ ਛੇ ਆ ਜੀ, ਦੋ ਬੱਚੇ ਤੇ ਚਾਰ ਗੱਭਣਾਂ, ਉਹ ਇੱਕ ਫਾਰਮ ਚੋਂ ਲਈਆਂ।
ਹੂੰ ਅੱਛਾ, ਇਹ ਫਾਰਮ ਚੋਂ ਲਈਆਂ ਤਾਂ ਉੱਥੋਂ ਦੀ ਵੀਡੀਓ ਹੈ?
ਦੋਨਾਂ ਦੀ ਇਹਨਾਂ ਦੀ ਵੀਡੀਓ ਅਲੱਗ ਤੋਂ ਆ ਜੀ, ਉਹਨਾਂ ਦੀ ਅਲੱਗ ਤੋਂ ਆ।
ਹੂੰ
ਤੇ ਦੂਸਰੀ ਗੱਲ, ਇਹ ਸੈਕਸਡ ਸੀਮਨ ਤੋਂ ਸਾਰੀਆਂ ਗੱਭਣਾਂ ਜੀ।
ਉਹਨਾਂ ਦੀ ਡਿਟੇਲ ਦਿੱਤੀ ਹੈ?
ਡਿਟੇਲ ਸਾਰੀ A to Z, ਮੰਨ ਲਓ ਵੀ ਮਦਰ ਤੱਕ ਦੀ, ਇਹਨਾਂ ਦੀ ਨਾਨੀ ਦਾਦੀ ਤੱਕ ਦੀ ਰਿਕਾਰਡ ਆਪਣੇ ਮਦਰ ਤੱਕ ਦਿੱਤਾ ਉਹਨਾਂ ਨੇ, ਆਪਾਂ ਦੇ ਦਾਂਗੇ।
ਠੀਕ ਹੈ, ਉਹ ਆਪਾਂ ਦੇ ਦਿਆਂਗੇ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ, ਮੌਕੇ ਤੇ ਕੋਈ ਪੁੱਛੂਗਾ ਤਾਂ ਭਾਈ ਆਪਣਾ ਗੱਲ ਵੀ ਕਰਾ ਦਾਂਗੇ ਆਪਾਂ। ਲੈ ਕਹਿਣ ਦੀ ਗੱਲ ਨਹੀਂ, ਜਿੱਥੋਂ ਲਈਆਂ ਉੱਥੋਂ ਦਾ ਆਪਾਂ ਕਰਾ ਲਾਂਗੇ।
ਅੱਛਾ, ਉਹਨਾਂ ਨਾਲ ਗੱਲ ਵੀ। ਹੂੰ
ਦੇਖੋ, ਮੁਨਾਫਾ ਆਪਣੀ ਆਪਦੀ ਹਿਸਾਬ ਨਾਲ ਲੈਣਾ ਤੇ ਗਾਹਾਂ ਵਾਲੇ ਬਾਈ ਜੀ ਨੇ ਜਿਹੜੀ ਪੇਮੈਂਟ ਇਨਵੈਸਟ ਕਰਨੀ ਉਹ ਆਪ ਦੇਖ ਕੇ ਕਰਨੀ।
ਸਹੀ ਹੈ, ਸਹੀ ਹੈ। ਸੋ ਦੋਸਤੋ, ਮੁਨਾਫਾ ਲੈਣਾ ਉਹ ਅਲੱਗ ਗੱਲ ਹੈ, ਪ੍ਰੋਫਿਟ ਇਹਨਾਂ ਚੋਂ ਕਮਾਉਣਾ ਹੈ, ਪਰ ਉਸ ਭਰਾ ਨਾਲ ਬਾਈ ਕਹਿੰਦਾ ਗੱਲ ਵੀ ਕਰਾ ਦੂੰਗਾ ਜੇ ਕਿਸੇ ਵੀਰ ਨੂੰ ਲੱਗੇ ਵੀ ਮੈਨੂੰ ਗੱਲ ਕਰਨੀ ਚਾਹੀਦੀ ਹੈ।
ਵੀਡੀਓ ਆਪਾਂ ਚੈਨਲ ਤੇ ਜਿਹੜਾ ਵੀ ਕੋਈ ਬਾਈ ਆਪਾਂ ਨੂੰ ਹੁਣ ਵੀਡੀਓ ਪਾਈ ਤੇ ਕੋਈ ਸੌਦਾ ਕਰੂਗਾ, ਪਹਿਲਾਂ ਚੈਨਲ ਤੇ ਮੈਂ ਵੀਡੀਓ ਭੇਜੂੰਗਾ ਜੀ ਉਹਦੇ ਆਪਣੇ WhatsApp ਤੇ, ਤੇ ਉਸ ਤੋਂ ਬਾਅਦ ਸੌਦਾ ਕਰ ਲਏ।
ਹੂੰ WhatsApp ਤੇ। ਠੀਕ ਹੈ, ਓਕੇ,
ਇਹਨਾਂ ਤਿੰਨਾਂ ਦੀ ਅਲੱਗ, ਉਹਨਾਂ ਚਾਰਾਂ ਦੀ ਅਲੱਗ ਜੀ।
ਠੀਕ ਹੈ। ਪਹਿਲੇ ਨੰਬਰ ਵਾਲੀ ਤੋਂ ਸ਼ੁਰੂਆਤ ਕਰਦੇ ਹਾਂ।
ਹਾਂਜੀ, ਇਹ ਵੱਛੀਆਂ ਤਿੰਨੋਂ ਚਾਰ ਚਾਰ ਦੰਦ ਚੱਕ ਗਈਆਂ ਜੀ।
ਠੀਕ ਹੈ, ਗੱਭਣ ਕਿੰਨੇ ਨੰਬਰ ਕਿੰਨੇ ਚ?
ਹਾਂਜੀ ਹਾਂਜੀ, ਇਹ ਸਾਰੀਆਂ ਵੱਛੀਆਂ ਐ ਮੰਨ ਕੇ ਚਲੋ ਜੀ, ਇਹ ਲੈ ਕੇ ਤਿੰਨ ਕੁ ਮਹੀਨਿਆਂ ਤੋਂ ਜੀ ਤੇ ਮੰਨ ਲਓ ਵੀ ਸਾਢੇ ਚਾਰ ਪੰਜ ਮਹੀਨੇ ਤੱਕ ਪ੍ਰੈਗਨੈਂਟ ਆ ਜੀ।
ਹੂੰ
ਕੋਈ ਸਾਢੇ ਤਿੰਨ ਦੀ, ਕੋਈ ਚਾਰ ਦੀ, ਕੋਈ ਸਾਢੇ ਚਾਰ ਦੀ।
ਠੀਕ,
ਇੱਕ ਵੱਛੀ ਨੂੰ ਆਪਣੇ ਨੂੰ ਸੀਮਨ ਲੱਗੇ ਨੂੰ ਸੈਂਤੀ ਅਠੱਤੀ ਦਿਨ ਹੋ ਗਏ।
ਉਹ ਹਜੇ ਕਨਫਰਮ ਚ ਨਹੀਂ ਹੈ,
ਹਾਂਜੀ, ਉਧਰੋਂ ਮੰਨ ਲਓ ਵੀ ਉਧਰੋਂ ਦੋ ਨੰਬਰ ਭਰ ਲਈਆਂ ਵੱਛੀਆਂ, ਉਹ ਕਨਫਰਮ ਨਹੀਂ।
ਉਧਰੋਂ ਦੋ ਨੰਬਰ ਹੈ, ਬਾਕੀ ਸਾਰੀਆਂ ਕਨਫਰਮ ਚੈੱਕ ਪਾਸ।
ਹਾਂਜੀ ਹਾਂਜੀ ਹਾਂ, ਉਹ ਖੀਰੀਆਂ ਚਾਰੋਂ ਵੱਛੀਆਂ ਹੀ ਵੱਡੀਆਂ।
ਠੀਕ ਹੈ। ਸੋ ਦੋਸਤੋ, ਇਹ ਚੌਕ ਵਾਲੇ ਦੰਦ ਚੱਕਦੀ ਹੈ, ਤਿੰਨ ਮਹੀਨਿਆਂ ਤੋਂ ਬਾਹਰ ਗੱਭਣ ਇਸ ਟਾਈਮ।
ਹਾਂਜੀ ਹਾਂਜੀ, ਚੌਗੀ ਹੋ ਚੱਲੀਆਂ ਜੀ।
ਠੀਕ ਹੈ, ਚਾਰ ਦੰਦ,
ਆਹ ਦੇਖੋ ਜੀ, ਹਜੇ ਹੱਕ ਬਰੋਬਰ ਨਹੀਂ ਕੀਤੇ।
ਛੋਟੇ ਦੰਦ ਦੱਸੇ, ਠੀਕ ਹੈ, ਓਕੇ।
ਹਾਂਜੀ ਹਾਂਜੀ ਹਾਂਜੀ।
ਸੋ ਚਾਰ ਦੰਦ ਵੈੜ ਤਿੰਨ ਮਹੀਨਿਆਂ ਤੋਂ ਬਾਹਰ ਆ ਗੱਭਣ, ਚੈੱਕ ਪਾਸ ਕਰਾ ਸਕਦੇ ਹੋ। ਸਾਰੀਆਂ ਹੀ ਤਿੰਨਾਂ ਤੋਂ ਲੈ ਕੇ ਪੰਜ ਮਹੀਨਿਆਂ ਦੇ ਵਿੱਚ ਵਿੱਚ, ਮਤਲਬ ਵਧੀਆ ਰੁੱਤ ਦੇ ਵਿੱਚ ਇਹਨਾਂ ਨੇ ਸੂਣਾ ਹੈ। ਰੇਟ ਫੋਨ ਤੇ ਹੋਣਗੇ। ਸਾਂਭ ਸੰਭਾਲ ਵਾਲੇ ਪੱਖ ਤੋਂ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਵੀਰ ਨੇ ਸਾਂਭੀ ਹੈ, ਪੂਰੀ ਐ ਗੁੰਦਵੀਂ ਵੈੜ ਪਈ ਹੈ, ਕਿਸੇ ਪਾਸਿਓਂ ਕੋਈ ਕਮੀ ਨਹੀਂ ਦਿੰਦੀ। ਚਾਰ ਦੰਦ ਦੋਸਤੋ ਇਹ ਵੈੜ ਤਿੰਨ ਮਹੀਨਿਆਂ ਤੋਂ ਬਾਹਰ ਗੱਭਣ ਹੈ। ਬਿਊਟੀ ਇਹਦੀ ਦੇਖ ਲਓ।
ਇਹਦੇ ਇੱਕ ਮੌਕਾ ਥੋੜਾ ਜਿਹਾ ਪੈਰ ਤੇ ਜੀ ਇੱਕ।
ਠੀਕ ਹੈ, ਇੱਕ ਪੈਰ ਤੇ ਦੋਸਤੋ ਤੁਹਾਨੂੰ
ਹਾਂਜੀ ਹਾਂਜੀ। ਕਈ ਵਾਰੀ ਆਨਲਾਈਨ ਮੰਨ ਲਓ ਵੀ ਜਾ ਵੜੇ ਤੇ ਕੱਲ ਨੂੰ ਆਪਾਂ ਇਹ ਨਹੀਂ ਵੀ ਹੱਥ ਹੋ ਗਈ।
ਹੂੰ ਸਹੀ ਹੈ।
ਹਾਂਜੀ ਹਾਂਜੀ।
ਸੋ ਠੀਕ ਹੈ ਬਈ,
ਉਹ ਝੜ ਜਾਣਾ ਜੀ। ਹਾਂਜੀ ਹਾਂਜੀ ਹਾਂਜੀ। ਹੈ ਨੀਚੇ ਨੀਚੇ ਇਕੱਲੇ ਦੀ, ਹੋਰ ਕਿਤੇ ਸਰੀਰ ਤੇ ਕਿਤੇ ਵੀ ਹੈ ਨਹੀਂ ਗਾ ਬੋਡੀ ਤੇ ਕਿਤੇ।
ਇੱਕ ਪੈਰ ਤੇ ਠੀਕ ਹੈ। ਉਹ ਚੀਜ਼ ਤੁਹਾਨੂੰ ਦੱਸ ਦਿੰਨੇ ਆ। ਉਰਲੇ ਪਾਸੇ ਵਾਲੇ ਪੈਰ ਤੇ ਮੂਹਰੇ ਤੁਸੀਂ ਦੇਖੋਗੇ, ਢਾਂਚਾ ਦੇਖੋ ਦੋਸਤੋ ਵੈੜ ਦਾ, ਸੋਹਣੀ ਨਰੋਈ ਚੰਗੀ ਪਲੀ ਵੀ ਵੈੜ ਹੈ। ਤਿੰਨ ਮਹੀਨਿਆਂ ਤੋਂ ਬਾਹਰ ਆ ਕੇ ਆਪਾਂ ਨੂੰ ਚੈੱਕ ਪਾਸ ਤੁਸੀਂ ਕਰਵਾ ਕੇ ਲੈ ਜਾਣੀ ਹੈ। ਡਾਕਟਰ ਵੀਰ ਤੁਹਾਨੂੰ ਦੱਸ ਦੂਗਾ ਵੀ ਕਿੰਨੇ ਚਿਰ ਦੀ ਕਨਫਰਮ ਹੁੰਦੀ ਹੈ। ਚਾਰ ਦੰਦ ਵੈੜ, ਇਹਦੇ ਨਾਲ ਦੀ ਵੈੜ ਜਿਹੜੀ ਬਾਈ ਤੋਰੂਗਾ, ਇਹ ਵੀ ਗੱਭਣ ਚੈੱਕ ਪਾਸ ਹੈ, ਤਿੰਨਾਂ ਤੋਂ ਇਹ ਵੀ ਬਾਹਰ ਹੈ। ਦੰਦ ਇੱਕ ਵਾਰ ਮੈਨੂੰ ਦਿਸ ਗਏ ਤਾਂ ਬੋਲ। ਠੀਕ ਹੈ ਨਿਰਮਲ, ਓਕੇ ਫਿਰ
ਹਲੋ।
ਠੀਕ ਹੈ ਨਿਰਮਲ, ਓਕੇ। ਇਹ ਵੀ ਚੌਕ ਵਾਲੇ ਦੰਦ ਸਿਰਫ ਚੱਕਦੀ ਹੈ, ਹਜੇ ਪੂਰੇ ਚੱਕੇ ਨਹੀਂ ਗਏ। ਦੂਜੀ ਵੈੜ ਵਾਂਗੂ ਆ, ਲਗਭਗ ਸੇਮ ਜੀ ਉਮਰ ਦੀਆਂ ਹੋਣਗੀਆਂ। ਉਨੀ ਨਰੋਈ ਇਹ ਹੈ, ਉਨੀ ਸਭੀ ਵੀ ਇਹ ਹੈ। ਤਿੰਨਾਂ ਮਹੀਨਿਆਂ ਤੋਂ ਇਹ ਵੀ ਬਾਹਰ ਹੈ। ਸੋ ਢਾਂਚਾ ਇਹਦਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਸਕਦੇ ਹੋ, ਕੋਲੋਂ ਆ ਕੇ ਪਾਸ ਕਰ ਲਿਓ ਜਿਹੜਾ ਵੀਰ ਖਰੀਦਣਾ ਚਾਹੁੰਦਾ। ਸਟਰਕਚਰ ਇਹਦਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਸਕਦੇ ਹੋ ਇਸ ਤਰੀਕੇ ਨਾਲ। ਇਹ ਇਹਦਾ ਰੁੱਖ ਹੈ, ਹਵਾਨਾ ਥੱਲੋਂ ਇਸ ਤਰ੍ਹਾਂ ਦਾ ਬਣਾਊਗੀ, ਚੌੜਾ ਖੁੱਲ੍ਹਾ ਰੱਖੂਗੀ।
ਥਣ ਚਾਰ ਚਾਰ ਹੀ ਹੈ ਜੀ।
ਸੋ ਠੀਕ ਹੈ, ਇਹਦੇ ਨਾਲ ਇੱਕ ਹੋਰ ਵੱਛੀ।
ਛਾਂ ਕਿਸੇ ਦੇ ਵੀ ਹੈ ਨਹੀਂ ਫੋਟੋ। ਹਾਂਜੀ। ਹਲੋ ਜੀ।
ਬਸ ਠੀਕ ਹੈ ਨਿਰਮਲ, ਇਹਦਾ ਤਾਂ ਜਿਹੜਾ ਵੀਰ ਖਰੀਦਣਾ ਚਾਹੂ ਉਹਨੇ ਦੇਖ ਲੈਣੀ।
ਨਹੀਂ ਇੱਧਰ
ਇਹਦੋਂ ਅੱਗੇ ਬਲੈਕ ਰੰਗ ਦੇ ਵਿੱਚ ਵੱਛੀ, ਦੰਦ ਕਨਫਰਮ ਆ ਦੱਸੋ ਇਹ ਵੀ ਲਿਆ ਬਈ। ਚਾਰ ਕਨਫਰਮ ਕਰਕੇ ਛਿੱਗ ਵਾਲੇ ਦੰਦ ਥੋੜੇ ਥੋੜੇ ਚੱਕਣੇ ਸ਼ੁਰੂ ਕੀਤੇ ਆ। ਬਲੈਕ ਰੰਗ ਦੇ ਵਿੱਚ ਹੈ, ਤਿੰਨਾਂ ਤੋਂ ਬਾਹਰ ਇਹ ਹੈ।
ਇਹ ਪੰਜਾਂ ਦੀ ਹੈ ਜੀ।
ਪੰਜਾਂ ਦੀ ਪੰਜ ਮਹੀਨਿਆਂ ਦੀ ਗੱਭਣ ਆ ਦੋਸਤੋ ਵੱਛੀ, ਚਾਰ ਮਹੀਨੇ ਰਹਿੰਦੇ ਆ।
ਹਾਂ, ਪੰਜ ਮੰਥ ਦੀ ਪੂਰੀ।
ਰੁੱਤ ਉਦੋਂ ਨੂੰ ਆਪਾਂ ਨੂੰ ਪਤਾ ਵੀ ਜਦੋਂ ਸਿਆਲ ਆ ਜਾਂਦਾ ਉਦੋਂ ਗਾਵਾਂ ਜਿਹੜੀਆਂ ਕੀਮਤ ਵਧਣ ਲੱਗ ਪੈਂਦੀ ਹੈ।
ਥਣ ਗੁਲਾਬੀ ਹੈ ਜੀ ਇਹਦੇ ਚਾਰੇ।
ਢਾਂਚਾ ਤੁਸੀਂ ਦੇਖੋ, ਥਣ ਦੇ ਹੇਠਲੇ ਪਾਰਟ ਜਿਹੜੇ ਉਹ ਗੁਲਾਬੀ ਰੰਗ ਦੇ ਆ, ਅਗਲੇ ਥਣ ਤਾਂ ਪੂਰੇ ਹੀ ਗੁਲਾਬੀ ਹੈ। ਵਜਨ ਦੇਖੋ ਵੱਛੀ ਦਾ, ਉਹ ਰੰਗ ਬਲੈਕ ਦੇ ਵਿੱਚ ਹੈ ਤੇ ਪੰਜ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ। ਸੋ ਸਾਰੀਆਂ ਜਿਵੇਂ ਦੱਸਿਆ ਤਿੰਨਾਂ ਤੋਂ ਬਾਹਰ ਆ ਦੋਸਤੋ ਇਹ, ਪੰਜਾਂ ਦੇ ਲਗਭਗ ਵਿੱਚੋਂ ਕੁਛ ਵੱਛੀਆਂ ਜਿਹੜੀਆਂ ਉਹ ਗੱਭਣ। ਇਹਦਾ ਤਾਂ ਹਵਾਨਾ ਹੀ ਬਣਾਉਣਾ ਸ਼ੁਰੂ ਕੀਤਾ ਹੋਇਆ।
ਇਦੋਂ ਅੱਗੇ ਤਾਂ ਦੋਸਤੋ ਨਗੀਨੇ ਹੀ ਦਿਖਾਉਣੇ ਆ ਤੁਹਾਨੂੰ, ਖੀਰੀ ਕਨਫਰਮ ਹੈ। ਨਿਰਮਲ, ਕਿੰਨੇ ਚਿਰ ਦੀ ਗੱਭਣ ਹੋਊਗੀ ਬਾਈ?
ਇਹ ਚਾਰ ਮੰਥ ਦੇ ਕਰੀਬ ਹੋ ਗਈ।
ਚਾਰਾਂ ਦੀ, ਚਾਰਾਂ ਮਹੀਨਿਆਂ ਦੀ ਗੱਭਣ ਦੋਸਤੋ, ਦੰਦੋਂ ਖੀਰੀ ਵੱਛੀ।
ਹਾਂਜੀ,
ਵਜਨ ਤੁਸੀਂ ਦੇਖੋ ਇਹਦਾ ਫੁੱਲ ਹੈ, ਢਾਂਚਾ ਤੁਸੀਂ ਹੁਣ ਦੇਖ ਲਓਗੇ ਜਦੋਂ ਬਾਹਰ ਤੁਰੂਗੀ। ਬਹੁਤ ਸੋਹਣਾ ਰੰਗ ਰੂਪ, ਹਾਈਟ ਲੈਂਥ ਫੁੱਲ, ਚਾਰਾਂ ਤੋਂ ਬਾਹਰ ਗੱਭਣ ਖੀਰੀ ਵੱਛੀ। ਪੰਜ ਮਹੀਨੇ ਰਹਿੰਦੇ ਆ ਤੇ ਪੰਜਾਂ ਮਹੀਨਿਆਂ ਨੂੰ ਮੌਸਮ ਆ ਜਾਣਾ ਦੋਸਤੋ ਲਗਭਗ ਠੰਡ ਵਾਲਾ, ਜਿਵੇਂ ਦਸਵੇਂ ਮਹੀਨੇ 'ਚ ਬਹੁਤੇ ਵੀਰ ਕਹਿੰਦੇ ਗਾਵਾਂ ਖਰੀਦਾਂਗੇ, ਤਾਂ ਉਹਦੇ ਹਿਸਾਬ ਤੇ ਇਹਨੇ ਸੂਣਾ। ਤੋ ਆਸ ਹੈ ਵੀ ਉਦੋਂ ਬਹੁਤ ਚੰਗੀ ਕੀਮਤ ਦੇ ਵਿੱਚ ਵਿਕੂਗੀ। ਕਮੀ ਕਿਤੇ ਢਾਂਚੇ 'ਚ ਨਹੀਂ ਦੀਂਦੀ, ਉਹ ਤੁਸੀਂ ਹੁਣ ਦੇਖ ਹੀ ਸਕਦੇ ਹੋ। ਦੰਦੋਂ ਕਨਫਰਮ ਖੀਰੀ ਹੈ, ਸੈਕਸਡ ਸੀਮਨ ਇਹਦੇ ਲੱਗਾ ਹੋਇਆ ਤੇ ਜਿੱਥੋਂ ਵੀ ਆਈ ਹੈ ਉਸ ਫਾਰਮ ਦੀ ਵੀਡੀਓ ਹੈ। ਉਸ ਬਾਈ ਨਾਲ ਬਾਈ ਕਹਿੰਦਾ ਵੀ ਜੇ ਗੱਲ ਵੀ ਕੋਈ ਵੀਰ ਕਰਨਾ ਚਾਹਵੇ ਬੇਸ਼ੱਕ ਕਰਵਾ ਵੀ ਦਿਆਂਗੇ। ਇੱਕ ਹੋਰ ਵੱਛੀ ਤੋਂ ਅੱਗੇ ਤੁਸੀਂ ਦੇਖਿਓ,
ਥਣ ਚਾਰ ਹੀ।
ਥਣ ਚਾਰ ਹੀ ਹੈ ਦੱਸੋ, ਉਹ ਤੁਸੀਂ ਇਹਦੇ ਥਣ ਦੇਖ ਸਕਦੇ ਹੋ। ਠੀਕ ਹੈ ਨਾ? ਇਹਦੇ ਨਾਲ ਇੱਕ ਵੱਛੀ ਹੋਰ ਬਹੁਤ ਸੋਹਣੀ ਹੈ। ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਸਾਢੇ ਸਾਢੇ ਚਾਰ ਦੇ ਕਰੀਬ ਹੋ ਗਈਆਂ ਦੋਨੋਂ, ਇੱਕ ਉਹ ਤੇ ਇੱਕ ਇਹ।
ਸਾਢੇ ਚਾਰ ਦੇ।
ਹਾਂਜੀ,
ਠੀਕ ਹੈ, ਇਹਨਾਂ ਚੋਂ ਵਿਚਾਲੜੀ ਵੱਛੀ ਅਜੇ ਕਨਫਰਮ ਨਹੀਂ ਗੀ, ਚੈੱਕ ਪਾਸ ਖੀਰੀ ਕਨਫਰਮ ਦੱਸੋ।
ਲਓ ਬੱਚਾ ਜੀ,
ਥਣ ਦੇਖਿਓ ਕਰਮ ਵਾਲੀ ਦੇ, ਇਹ ਖੜਦੀ ਇਸ ਤਰੀਕੇ ਨਾਲ ਵੀ ਤੁਹਾਨੂੰ ਐਵੇਂ ਹੀ ਦਿਖਾ ਲੈਣੇ ਆ। ਸਾਢੇ ਚਾਰ ਮਹੀਨਿਆਂ ਦੀ ਗੱਭਣ, ਡਾਇਮੰਡ ਪੀਸ ਹੀ ਹੈ। ਬਿਊਟੀ ਦੇਖੋ ਵੱਛੀ ਦੀ, ਹਾਈਟ ਲੈਂਥ, ਖੁੱਲੀਆਂ ਫਿਰਦੀਆਂ ਦੀ ਪ੍ਰੋਪਰ ਵੀਡੀਓ ਹੈ ਫਾਰਮ ਦੇ ਵਿੱਚੋਂ। ਮੈਨੂੰ ਨਹੀਂ ਪਤਾ ਇਹਦਾ ਰੇਟ ਬਾਈ ਕੀ ਰੱਖੂਗਾ, ਪਰ ਇਹ ਕਨਫਰਮ ਹੈ ਵੀ ਜਦੋਂ ਸੂਣ ਦੇ ਨੇੜ ਆ ਗਈ, ਮੰਡੀ 'ਚ ਠੱਲ ਲਿਓ ਜੇ, ਵੀਡੀਓ ਪਾ ਲਿਓ ਜੇ, ਗਾਹਕ ਤੁਹਾਡੇ ਕੋਲ ਵਾਧੂ ਖੜਨਗੇ। ਇਦਾਂ ਦੀ ਇਹਦੀ ਬਿਊਟੀ ਬਣਤਰ ਇਹਦੀ, ਵੱਛੀ ਦਾ ਰੰਗ ਰੂਪ ਦੇਖ ਸਕਦੇ ਹੋ ਦੱਸੋ ਤੁਸੀਂ। ਵਾਈਟ ਰੰਗ ਜ਼ਿਆਦਾ ਹੈ ਫੇਸ ਦੇ ਉੱਤੇ, ਰੱਬ ਵੱਲੋਂ ਦਿੱਤੇ ਹੋਏ ਪ੍ਰਿੰਟ ਹੈ। ਢਾਂਚਾ ਦੇਖੋ, weight ਦੇਖ ਸਕਦੇ ਹੋ। ਸਾਢੇ ਚਾਰ ਮਹੀਨਿਆਂ ਦੀ ਗੱਭ, ਅੱਧ ਗੱਭ ਹੈ ਇਸ ਟਾਈਮ ਇਹ ਵੱਛੀ। ਵਜਨ ਦੇਖੋ, ਓਏ ਬਹੁਤ ਸੋਹਣੀ ਵੈੜ ਦੱਸੋ। ਚੰਗੀ ਕੀਮਤ ਭਰ ਕੇ ਬਾਈ ਨੇ ਖਰੀਦੀਆਂ, ਕਿਉਂਕਿ ਆਪਾਂ ਨੂੰ ਪਤਾ ਵੀ ਜਿਹੜੇ ਫਾਰਮ ਚੋਂ ਇਦਾਂ ਦੀਆਂ ਵੱਛੀਆਂ ਖਰੀਦਦੇ ਆ ਉਹਨਾਂ ਦੇ ਰੇਟ ਕੀ ਹੁੰਦੇ ਆ। ਬਾਕੀ ਨਿਰਮਲ ਨੂੰ ਮਾੜਾ ਇਹਨੂੰ ਹਿਲਾਈ ਬਾਈ, ਜਦੋਂ ਖੜੂਗੀ ਦੱਸੋ ਤੁਸੀਂ ਇਹਦੇ ਥਣ ਹਵਾਨੇ ਨੂੰ ਦੇਖਿਓ।
ਲਓ ਜੀ, ਲਓ ਲਓ ਜੀ।
ਠੀਕ ਹੈ, ਓਕੇ। ਨਿਰਮਲ ਬਿੱਥੀ ਫੁੱਲ ਹੈ, ਸੋਹਣਾ ਹਵਾਨਾ ਕੱਢੂਗੀ। ਇੱਕ ਹੋਰ ਵੱਛੀ ਇੱਧਰ ਕਿੰਨਵਾਂ?
ਇਹਨੂੰ ਅੱਜ ਅਠੱਤੀਵਾਂ ਦਿਨ ਆ ਜੀ, ਅਠੱਤੀ ਦਿਨ ਹੋ ਗਏ ਜੀ ਅੱਜ।
ਅਠੱਤੀ ਦਿਨ ਹੋ ਗਏ।
ਉਦੋਂ ਪੈਂਤੀ ਦਿਨ ਹੋ ਗਏ, ਤਿੰਨ ਦਿਨ ਇੰਜਨ ਹੋ ਗਿਆ ਜੀ।
ਹੂੰ
ਦੂਸਰੀ ਗੱਲ ਇਹ, ਕੋਈ ਬਾਈ ਆਪਣਾ ਨਾਮ ਮੈਂ ਕਹਿੰਦਾ ਦਸ ਹਜ਼ਾਰ ਰੁਪਏ ਲਾ ਕੇ ਤੇ ਆਪਾਂ ਉਹ ਰੱਖ ਲਾਂਗੇ ਜੀ, ਤੇ ਉਦੋਂ ਚੈੱਕ ਹੋ ਗਈ, ਉਦੋਂ ਲੈ ਜਾਣਾ ਆਪਾਂ ਨੂੰ, ਕੋਈ ਗੱਲ।
ਠੀਕ ਹੈ, ਠੀਕ ਹੈ। ਇਹ ਹੋ ਜੂਗੀ ਪੰਤਾਲ
ਹਾਲਾਂਕਿ ਇਹ ਆਪਾਂ ਨੂੰ ਪਤਾ ਵੀ ਇਹ ਰਹਿਣੀ ਨਹੀਂ ਹੈਗੀ।
ਹੂੰ ਪੰਤਾਲੀਆਂ ਦਿਨਾਂ ਤੇ ਹੋ ਜੂ।
ਹਾਂ, ਪੰਤਾਲੀ ਦਿਨਾਂ ਤੇ ਹੋ ਜਾਂਦੀ। ਜੋ ਕੋਈ ਕੱਟਣਾ ਕਰਾਉਣਾ ਚਾਹੁੰਦਾ ਉਹਦੀ ਪਹਿਲਾਂ ਕਰਾ ਲਈ।
ਸਹੀ ਹੈ, ਰਹਿਣੀ ਨਹੀਂ ਹੈ, ਮਤਲਬ ਵਿਕ ਜਾਣੀ ਆ ਦੋਸਤੋ, ਇੰਨਾ ਚਿਰ ਰੁਕਣੀ ਨਹੀਂ।
ਹਾਂਜੀ
ਇਹ ਨਾ ਕਿਉਂ ਕਿਉਂਕਿ ਠੀਕ ਹੈ ਬਈ, ਕਨਫਰਮ ਖੀਰੀ ਹੈ, ਸੈਕਸਡ ਸੀਮਨ ਲੱਗਾ, ਮਾਲਕ ਦੇ ਦੱਸਣ ਮੁਤਾਬਕ ਹੰਡਰਡ ਪਰਸੈਂਟ ਹੀ ਗੱਭਣ ਹੈ, ਕਿਉਂਕਿ ਉਸ ਤੋਂ ਬਾਅਦ ਚ ਕੋਈ ਤਾਰਾਂ ਨਹੀਂ ਕੀਤੀਆਂ ਇਹਨੇ, ਹੀਟ 'ਚ ਨਹੀਂ ਆਈ। ਫਿਰ ਵੀ ਹਜੇ ਕਨਫਰਮ ਹੋਊਗੀ, ਦਸ ਕੁ ਦਿਨ ਹੋਰ ਲੱਗ ਜਾਣਗੇ। ਸੌਦਾ ਕਰ ਲਿਓ ਉਸ ਹਿਸਾਬ ਤੇ ਤੁਸੀਂ। ਵੱਛੀ ਟੌਪ ਦੀ ਹੈ, ਹਾਈਟ ਲੈਂਥ ਫੁੱਲ ਹੈ।
ਦੂਰੋਂ ਦਿਸਦੇ ਆ ਚਾਰ ਹੀ ਥਣ ਬਹੁਤ ਸੋਹਣੇ। ਪ੍ਰਿੰਟ ਦੇਖ ਲਓ, ਬਿਊਟੀ ਦੇਖ ਲਓ, ਖੀਰੀ ਵੱਛੀ ਆ ਦੋਸਤੋ। ਹਾਈਟ ਲੈਂਥ ਦੇਖੋ ਇਹਦੀ ਤੁਸੀਂ। ਲੈ ਚੱਲ ਨਿਰਮਲ ਬਾਈ ਉੱਪਰ। ਸੈਂਤੀ ਅਠੱਤੀ ਦਿਨਾਂ ਦੀ ਅੱਜ ਏ ਆਈ ਹੋ ਗਈ ਹੈ ਇਹਦੀ ਹੋਈ ਨੂੰ। ਸੋ ਇਹ ਦੋਸਤੋ ਤੁਹਾਨੂੰ ਛੇ ਵਹਿੜਾਂ ਦਿਖਾਤੀਆਂ, ਸੱਤਵੀਂ ਫੇਰ ਤੁਹਾਨੂੰ ਜਿਹੜੀ ਮੈਂ ਪਹਿਲਾਂ ਕਿਹਾ ਸੀ ਡਾਇਮੰਡ ਪੀਸ ਸੀ, ਉਸੇ ਨਾਲ ਦੀ ਵਹਿੜ ਦਿਖਾਉਣਾ ਹੈ। ਨਿਰਮਲ ਬਾਈ, ਇਹ ਸਾਢੇ ਚਾਰਾਂ ਦੀ ਇਹ ਗੱਭਣ?
ਇਹ ਸਾਢੇ ਚਾਰਾਂ ਦੀ, ਇਹ ਵੀ ਖੀਰੀ ਹੈ ਜੀ।
ਠੀਕ ਹੈ, ਠੀਕ ਹੈ। ਦੰਦੋਂ ਕਨਫਰਮ ਖੀਰੀ, ਸਾਢੇ ਚਾਰਾਂ ਦੀ ਗੱਭਣ, ਦੰਦ ਪਹਿਲਾਂ ਕਨਫਰਮ ਹੋਣਗੇ। ਠੀਕ ਹੈ ਨਿਰਮਲ, ਓਕੇ। ਹਜੇ ਸੜਦੀ ਵੀ ਨਹੀਂ।
ਵੇਟ ਦੇਖ ਲਓ ਜੀ, ਬਹੁਤ ਜ਼ਿਆਦਾ। ਹਾਂਜੀ,
ਲੰਬਾਈ, ਹਾਈਟ ਸਾਰੀਆਂ ਹੀ ਵੱਛੀਆਂ ਬਹੁਤ ਚੰਗੀਆਂ ਦੋਸਤੋ। ਇਹ ਜਿਹੜੀਆਂ ਚਾਰ ਹੈ ਤਾਂ ਇੱਕੋ ਜਿਹੇ ਕੱਦ ਕਾਠ ਦੇ ਵਿੱਚ, ਇੱਕੋ ਜਿਹੀ ਲੰਬਾਈ ਦੀਆਂ ਹੈ, ਇੱਕੋ ਫਾਰਮ ਦੀ ਬਰੀਡ ਹੈ, ਇੱਕੋ ਘਰ ਦੇ ਵਿੱਚੋਂ ਖਰੀਦੀਆਂ ਬਾਈ ਨੇ। ਬਿਊਟੀ ਇਹਦੀ ਵੀ ਦੇਖਿਓ ਦੋਸਤੋ, ਜਿਹਨੂੰ ਇਦਾਂ ਦੀ ਵਹਿੜ ਪਸੰਦ ਆਉਂਦੀ ਹੈ ਤਾਂ ਉਹ ਇਦਾਂ ਦੀ ਖਰੀਦ ਸਕਦਾ। ਬਾਕੀ ਪਾਸ ਤੁਸੀਂ ਕਰਵਾ ਸਕਦੇ ਹੋ, ਟੈਸਟ ਕੋਈ ਕਰਾਉਣਾ ਚਾਹੋ ਉਹ ਵੀ ਕਰਵਾ ਸਕਦੇ ਹੋ। ਬਹੁਤ ਸਾਰੇ ਫਾਰਮਾਂ ਦੇ ਵਿੱਚੋਂ ਇਸ ਰੁੱਤ ਦੇ ਵਿੱਚ ਗਾਵਾਂ ਵੀ ਕੁਛ ਕੁ ਵੇਚੀਆਂ ਜਾਂਦੀਆਂ, ਕੁਛ ਭਰਾ ਵਹਿੜਾਂ ਵੀ ਵੇਚ ਦਿੰਦੇ ਆ, ਕਿਉਂਕਿ ਸਾਈਲੇਜ ਪਾਉਣਾ ਹੁੰਦਾ ਤਾਂ ਹਰੇਕ ਬੰਦਾ ਇਹਨੂੰ ਬਿਜ਼ਨਸ ਲੈ ਕੇ ਚੱਲਦਾ ਤੇ ਫਿਰ ਇਸੇ ਚੋਂ ਇਨਵੈਸਟਮੈਂਟ ਕਰਨ ਦੀ ਸੋਚਦਾ। ਤੋ ਵਹਿੜ ਦੇਖੋ ਤੁਸੀਂ, ਇਹ ਵੀ ਬਹੁਤ ਸੋਹਣੀ ਵਹਿੜ ਆ ਦੱਸੋ। ਇਹ ਵੀ ਸਾਢੇ ਚਾਰ ਮਹੀਨਿਆਂ ਦੀ ਖੀਰੀ ਵੱਛੀ ਗੱਭਣ ਚੈੱਕ ਪਾਸ, ਦੇਖੋ ਬਿਊਟੀ। ਲੈ ਚੱਲ ਬਈ ਬੰਦ। ਉਹ ਚੰਗੀਆਂ ਗਾਵਾਂ ਦਸਵੇਂ ਮਹੀਨੇ 'ਚ ਖਰੀਦਣ ਨਾਲੋਂ ਇਹ ਵਹਿੜਾਂ ਖਰੀਦ ਲਓ, ਇਹਨਾਂ ਨੂੰ ਸੰਭਾਲ ਆਪ ਲਿਓ। ਜੇ ਸੀਮਨ ਸੈਕਸਡ ਲੱਗਾ ਕਰਮ ਵਾਲੀਆਂ ਵੱਛੀਆਂ ਦੇ ਦੇਣ ਤੁਹਾਡੇ ਕੋਲ, ਚਾਰਾਂ ਤੋਂ ਅੱਠ ਬਣ ਜਾਣਗੀਆਂ ਤੇ ਨਾਲੇ ਦੁੱਧ ਇਹਨਾਂ ਨੇ ਚੰਗਾ ਦੇਣਾ। ਘਰੇ ਸਾਂਭੀਆਂ ਹੋਈਆਂ ਤੇ ਇਹਨਾਂ ਦਾ ਜੀ ਵੀ ਲੱਗਾ ਹੋਊਗਾ ਤੁਹਾਡੇ ਫਾਰਮ ਦੇ ਵਿੱਚ, ਵਾਧਾ ਕਰਨਗੀਆਂ। ਦੋ ਜਰਸੀ ਨਸਲ ਦੀਆਂ ਵੱਛੀਆਂ ਦੱਸੋ ਤੁਸੀਂ, ਇਹਨਾਂ ਦੋਨਾਂ ਨੂੰ ਦੇਖੋ, ਇਹ ਹਜੇ ਬੱਚੇ ਹੀ ਐ, ਦੰਦ ਇਹਨਾਂ ਦੇ ਦੇਖ ਲਾਂਗੇ, ਬਾਕੀ ਡਿਟੇਲ ਬਾਈ ਦੱਸ ਦੂਗਾ। ਨਿਰਮਲ ਬਾਈ, ਉਹਨਾਂ ਦੇ ਨਾਲ ਹੀ ਆਈਆਂ ਇਹ?
ਇਹ ਨਾਲ ਹੀ ਹੈ ਜੀ।
ਠੀਕ ਹੈ,
ਇਹ ਆਪਣੇ ਹੈਗੇ ਟਾਈਸਨ ਦੀ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਇਹ ਇੱਕੀ ਜ਼ੀਰੋ ਪੈਂਤੀ ਦੀ ਹੈ ਜੀ।
ਕਿੰਨੀ ਕੁ ਉਮਰ? ਠੀਕ ਹੈ, ਇਹ ਉਮਰ ਕਿੰਨੀ ਕੁ ਹੋਊਗੀ ਇਹਦੀ?
ਇਹਦੀ ਉਮਰ ਚਾਰ ਮੰਥ ਹੈ ਜੀ, ਇਹ ਸਾਢੇ ਕੁ ਪੰਜ ਮੰਥ ਉਮਰ ਹੈ ਜੀ।
ਠੀਕ ਹੈ, ਤੋਰ ਦੇ ਬਾਈ।
ਹਾਂਜੀ ਹਾਂਜੀ, ਕਨਫਰਮਲੀ ਉਹਨਾਂ ਨੇ ਡੇਟ ਦਿੱਤੀ ਹੈ ਜਦੋਂ ਉਹਨਾਂ ਦਾ ਆਪਣਾ ਹੋਇਆ ਬਰਥ ਹੋਇਆ ਜੀ।
ਠੀਕ ਹੈ, ਓਕੇ। ਸੋ ਦੋਸਤੋ ਚਾਰ ਕੁ ਮਹੀਨੇ ਉਮਰ, ਵੱਛੀ ਸੰਭੀ ਬਹੁਤ ਚੰਗੀ ਹੈ। ਤੁਹਾਨੂੰ ਇੱਥੇ ਇਹ ਤੋਰ ਕੇ ਦਿਖਾ ਦੇਣੀ ਹੈ। ਇਹ ਉਹਦੇ ਨਾਲੋਂ ਥੋੜੀ ਵੱਡੀ ਇੱਕੀ ਜ਼ੀਰੋ ਪੈਂਤੀ ਦੀ ਹੈ। ਇਹ ਟਾਈਸਨ ਬੁੱਲ ਦੀ ਇਹ ਵੈੜ। ਉਹ ਦੇਖੋ ਚਮਕ, ਕੰਨ ਛੋਟਾ ਹੈ, ਗੋਲ ਹੈ, ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਸੋ ਇਹ ਜਰਸੀ ਨਸਲ ਦਾ ਬੱਚਾ, ਖੁੱਲੀਆਂ ਰਹਿਣੀਆਂ ਚਾਹੀਦੀਆਂ ਵਹਿੜਾਂ, ਸੋ ਇਹ ਓਨੀ ਗਰੋਥ ਜ਼ਿਆਦਾ ਕਰਦੀਆਂ। ਸੋ ਇਹ ਜਰਸੀ ਤੁਸੀਂ ਦੇਖ ਲਓ ਇੱਕ ਵਾਰ।
ਉਹ ਢਾਂਚਾ ਦੇਖੋ, ਭੱਜੂ ਨੱਸੂਗੀ ਕਿਉਂਕਿ ਖੁੱਲੀ ਫਿਰਦੀ ਆਈ ਹੈ। ਉੱਤੋਂ ਸਟਰਕਚਰ ਬਹੁਤ ਸੋਹਣਾ ਇਸ ਵੱਛੀ ਦਾ ਦੋਸਤੋ, ਮੈਨੂੰ ਕੋਲੋਂ ਮੈਂ ਦੇਖ ਰਿਹਾ। ਜਰਸੀ ਦਾ ਸ਼ੌਂਕ ਰੱਖਦੇ ਆ ਤਾਂ ਜ਼ਰੂਰ ਆ ਕੇ ਦੇਖਿਓ ਵੱਛੀ। ਥੱਲੋਂ ਵੀ ਸਾਫ਼ ਸੁਥਰੀ, ਬਿੱਥੀ ਦੇ ਉੱਤੇ ਥਣ ਹੈ, ਉੱਤੋਂ ਪੁੜਿਆਂ ਦੀ ਚੜਾਈ ਤੁਸੀਂ ਦੇਖ ਲਓ। ਲੈ ਚੱਲੀ ਬਈ। ਸੋ ਆ ਕੇ ਦੇਖਿਓ, ਤੁਹਾਨੂੰ ਨਗ ਪਸੰਦ ਆ ਜਾਣਗੇ। ਕੀਮਤ ਚੰਗੀ ਚੀਜ਼ ਦੀ ਚੰਗੀ ਲਾਉਣੀ ਪੈਂਦੀ ਹੈ, ਪਰ ਇਹ ਹੈ ਵੀ ਤੁਹਾਨੂੰ ਪੈਸੇ ਲਾ ਕੇ ਚੀਜ਼ ਚੰਗੀ ਮਿਲ ਜੂਗੀ। ਉਹਦੇ ਲਈ ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਹੋ ਬਾਈ ਕੋਲ। ਅੱਜ ਤੁਹਾਡੇ ਕੋਲ ਤੁਹਾਨੂੰ ਜਿਹੜਾ ਨੌ ਨਗ ਦਿਖਾਏ ਆ, ਤੁਸੀਂ ਆਪਦੀ ਪਹੁੰਚ ਮੁਤਾਬਕ ਪੈਸੇ ਇਨਵੈਸਟ ਕਰੋਗੇ, ਪਰ ਜਿੰਨੇ ਪੈਸੇ ਲਾਓਗੇ ਉਹਦੇ ਹਿਸਾਬ ਤੇ ਉਹ ਚੀਜ਼ ਤੁਹਾਨੂੰ ਟੌਪ ਦੀ ਮਿਲ ਜੂ।
ਮੈਂ ਲਿਆ।
ਲਓ ਵੀ, ਇਹ ਵੀ ਵੱਛੀ ਦੇਖ ਲਓ ਦੋਸਤੋ, ਮਸਤੀ ਕਰਦੀ ਫਿਰਦੀ ਹੈ ਕਰਮਾਂ ਵਾਲੀ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਸੀਗੇ ਨੌ ਟੋਟਲ, ਤੁਸੀਂ ਤਸੱਲੀ ਕਰਕੇ ਖਰੀਦੋ। ਧੰਨਵਾਦ।